ਦੋਸਤੋ, ਸਵਾਗਤ ਆ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ, ਜਿਵੇਂ ਹੁਣ ਗਰਮੀ ਦਾ ਮੌਸਮ ਚੱਲ ਰਿਹਾ, ਯਾਨੀ ਕਿ ਜੂਨ ਦਾ ਮਹੀਨਾ ਚੱਲ ਰਿਹਾ, ਤੇ ਬੱਕਰੀਆਂ ਨੂੰ ਆਪਾਂ ਕੀ ਦੇ ਰਹੇ ਹਾਂ ਖਾਣ ਪੀਣ ਲਈ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਅੱਜ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਦੋਸਤੋ, ਠੀਕ ਆ। ਤੇ ਇਸ ਟਾਈਮ ਆਪਾਂ ਬੱਕਰੀਆਂ ਨੂੰ ਪਾਇਆ ਹੋਇਆਗਾ ਜੰਤਰ, ਤੇ ਵਿੱਚ ਇਹਦੇ ਥੋੜ੍ਹਾ ਘਣਾ ਮੱਕ ਕੁਤਰ ਦਿੰਦੇ ਹੁੰਦੇ ਆਪਾਂ ਕੱਚਾ ਕੱਚਾ ਜਿਹਾ। ਤੇ ਜੰਤਰ ਥੋੜ੍ਹਾ ਪੱਕ ਚੱਲਿਆ, ਕਿਉਂਕਿ 1.5 ਮਹੀਨੇ ਤੋਂ ਉੱਪਰ ਹੋ ਗਿਆ ਜੰਤਰ ਬੀਜੇ ਨੂੰ। ਤੇ ਕੇਰਾਂ ਸੁਬਾਹ ਖੁਰਲੀਆਂ ਭਰ ਦਿੰਦੇ ਇਹਨਾਂ ਦੀਆਂ, ਉਸ ਤੋਂ ਬਾਅਦ ਸਾਰਾ ਦਿਨ ਇਹ ਖਾ ਕੇ ਬੈਠੀਆਂ ਰਹਿੰਦੀਆਂ 2-3 ਵਜੇ ਤੱਕ। ਤੇ 2-3 ਵਜੇ ਆਪਾਂ ਇਹਨਾਂ ਨੂੰ ਸੁੱਕਾ ਹਰਾ ਪਾਵਾਂਗੇ। ਤੇ ਸੁਬਾਹ ਆਪਾਂ ਇਹਨਾਂ ਨੂੰ ਕੇਰਾਂ ਕਣਕ ਖਵਾਈ ਆ। ਕਣਕ ਖਵਾਉਣ ਤੋਂ ਬਾਅਦ ਆਪਾਂ ਤਕਰੀਬਨ ਘੰਟੇ ਡੇਢ ਘੰਟੇ ਬਾਅਦ ਇਹਨਾਂ ਨੂੰ ਆਪਾਂ ਹਰਾ ਪਾਤਾ। ਹੁਣ ਤਕਰੀਬਨ ਟਾਈਮ ਹੋ ਗਿਆ ਹੋਊਗਾ 8:30 8:45 ਦਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਹਰਾ ਖਵਾਉਣ ਤੋਂ ਬਾਅਦ ਆਰਾਮ ਕਰਨ ਲਈ ਛੱਡ ਦਿਆਂਗੇ, ਠੀਕ ਆ। ਖੁਰਲੀਆਂ ਕਰ ਦਿਆਂਗੇ ਵਿਹਲੀਆਂ, ਜਿੰਨਾ ਇਹਨਾਂ ਨੇ ਖਾਣਾ ਹੋਇਆ ਖਾ ਲੈਣਗੀਆਂ। ਤੇ ਵੈਸੇ ਸਾਰਾ ਖਾ ਹੀ ਜਾਂਦੀਆਂ, ਆਪਾਂ ਪਾਉਣੀ ਉਹ ਹਿਸਾਬ ਨਾਲ ਹੁੰਦੇ ਆ ਵੀ ਸਾਰਾ ਖਾ ਹੀ ਜਾਣ ਬੱਕਰੀਆਂ ਇਹ। ਤੇ ਸਕਿਨ ਵਗੈਰਾ ਤੁਸੀਂ ਦੇਖ ਸਕਦੇ ਹੋ, ਕੋਈ ਪਾਣੀ ਦੀ ਘਾਟ ਨਹੀਂ ਬੱਕਰੀਆਂ ਨੂੰ, ਆਪਾਂ ਨੂੰ ਵਧੀਆ ਲਿਸ਼ ਲਿਸ਼ ਕਰਦੀਆਂ ਪਈਆਂ। ਤੇ ਪਾਣੀ ਵੀ ਜ਼ਰੂਰੀ ਹੁੰਦਾ ਗਰਮੀ ਦੇ ਵਿੱਚ, ਤਾਂ ਤਕਰੀਬਨ 15-20% ਪਾਣੀ ਤਾਂ ਇਹ ਹਰੇ ਤੋਂ ਹੀ ਲੈ ਲੈਂਦੇ ਆ। ਤੇ ਐਕਸਟਰਾ ਇਹਨਾਂ ਨੂੰ ਆਪਾਂ ਗੁੜ ਵਾਲਾ ਪਾਣੀ ਪਿਆਵਾਂਗੇ ਤਕਰੀਬਨ ਘੰਟੇ ਡੇਢ ਘੰਟੇ ਨੂੰ ਹਜੇ ਹਰਾ ਖਾਣ ਤੋਂ ਬਾਅਦ ਫਿਰ ਇਹਨਾਂ ਨੂੰ ਆਪਾਂ ਗੁੜ ਵਾਲਾ ਪਾਣੀ ਪਿਆਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ 2:30-3 ਵਜੇ ਖਲ ਭਿਉਂਤੀ ਹੁੰਦੀ ਆਪਣੀ ਸਰ੍ਹੋਂ ਦੀ ਖਲ, ਜਾਂ ਵਿੱਚ ਹੋਰ ਖਲ ਪਾ ਲੈਂਦੇ ਹਾਂ ਕੋਈ ਨਾ ਕੋਈ, ਵਿੱਚ ਦਾਣਾ ਪਾ ਲੈਂਦੇ ਹਾਂ। ਤੇ ਉਹ ਆਪਾਂ 2-3 ਕਿੱਲੋ ਖਲ ਭਿਉਂ ਕੇ ਇਹਨਾਂ ਨੂੰ, ਤੇ ਇੱਕ ਟੱਬ ਜਿਹੜਾ ਉਹ ਦੇਖ ਰਹੇ ਹੋ ਤੁਸੀਂ ਬੱਕਰੀਆਂ ਨੀਰਾ ਖਾ ਰਹੀਆਂ ਉੱਤੇ, ਤੇ ਉਹ ਢੋਲ ਵੱਢਿਆ ਹੋਇਆ ਆਪਣਾ ਅੱਧਾ, ਤੇ ਉਹਨੂੰ ਫੁੱਲ ਪਾਣੀ ਦਾ ਭਰ ਕੇ, ਆਪਣੇ ਕੋਲ 20 ਜਾਨਵਰ ਆ ਤੇ ਤਕਰੀਬਨ ਉਹ 'ਚ 80-90 ਲੀਟਰ ਪਾਣੀ ਪੈ ਜਾਂਦਾ। ਤੇ ਉਹਨੂੰ ਆਪਾਂ ਫੁੱਲ ਭਰ ਕੇ ਉਹਦੇ ਵਿੱਚ ਉਹ ਖਲ ਵਗੈਰਾ ਘੋਲ ਦਿੰਦੇ ਹਾਂ ਤੇ ਉਸਨੂੰ ਪੂਰਾ ਡੱਕ ਕੇ ਪੀ ਲੈਂਦੀਆਂ। ਤੇ ਉਸ ਤੋਂ ਘੰਟੇ ਡੇਢ ਘੰਟੇ ਬਾਅਦ ਫਿਰ ਇਹਨਾਂ ਨੂੰ ਆਪਾਂ ਸੁੱਕਾ ਨੀਰਾ ਪਾਉਂਦੇ ਹਾਂ, ਠੀਕ ਆ। ਹੁਣ ਆਪਣੇ ਕੋਲੇ ਗਵਾਰੇ ਦਾ ਨੀਰਾ ਚੱਲ ਰਿਹਾ ਤੇ ਥੋੜ੍ਹੇ ਕੁ ਦਿਨਾਂ ਤੱਕ ਆਪਾਂ ਮੂੰਗੀ ਦਾ ਨੀਰਾ ਲਿਆਵਾਂਗੇ। ਮੂੰਗੀ ਦੀ ਵਾਢੀ ਸ਼ੁਰੂ ਹੋਣ ਵਾਲੀ ਆ ਬਸ, ਤੇ ਮੂੰਗੀ ਦਾ ਨੀਰਾ ਲਿਆਵਾਂਗੇ। ਉਦੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਮੂੰਗੀ ਦਾ ਨੀਰਾ ਚਲਾਵਾਂਗੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਆਪਾਂ ਇਹਨਾਂ ਨੂੰ ਕੁਛ ਨਹੀਂ ਪਾਉਂਦੇ। ਸ਼ਾਮ ਤੱਕ ਇਹ ਤਕਰੀਬਨ ਰੱਜ ਹੀ ਜਾਂਦੀਆਂ ਸੁੱਕੇ ਨੀਰੇ ਨਾਲ, ਜਿਹੜਾ 3-4 ਵਜੇ ਪਾਉਣੇ ਹੁੰਦੇ ਆਪਾਂ। ਤੇ ਜੇ ਲੋੜ ਪੈਂਦੀ ਆ ਤਾਂ ਆਪਾਂ ਸੁੱਕਾ ਨੀਰਾ ਵੀ ਪਾ ਦਿੰਦੇ ਹਾਂ, ਜੇ ਕਈ ਵਾਰੀ ਆਪਣੇ ਕੋਲ ਹਰਾ ਵਾਧੂ ਹੋਵੇ ਤਾਂ ਹਰਾ ਵੀ ਪਾ ਦਿੰਦੇ ਹਾਂ। ਤੇ ਇਹ ਆਪਣਾ ਸਾਰੇ ਦਿਨ ਦਾ ਸ਼ਡਿਊਲ ਆ ਇਸ ਟਾਈਮ ਗਰਮੀ ਦਾ ਜਿਹੜਾ ਸ਼ਡਿਊਲ ਆਪਣਾ, ਠੀਕ ਆ। ਤੇ ਬੱਕਰੀਆਂ ਕ੍ਰੋਸ ਹੋਈ ਜਾਂਦੀਆਂ ਆਪਣੀਆਂ, ਤਕਰੀਬਨ ਬੱਕਰੀਆਂ ਸਾਰੀਆਂ ਲੱਗ ਹੀ ਚੁੱਕੀਆਂ, ਕੋਈ ਇੱਕ ਦੋ ਬੱਕਰੀਆਂ ਰਹਿ ਗਈਆਂ। ਤੇ ਪਿਛਲੇ 5-7 ਦਿਨਾਂ ਦੇ ਵਿੱਚ ਸਾਰੀਆਂ ਬੱਕਰੀਆਂ ਆਪਣੀਆਂ ਕ੍ਰੋਸ ਹੋ ਗਈਆਂ। ਤੇ ਡੀਵਾਰਮਿੰਗ ਇਹਨਾਂ ਦੀ ਆਪਾਂ ਕੀਤੀ ਹੋਈ ਆ ਇਸ ਟਾਈਮ, ਤੇ ਵਧੀਆ ਚੱਲ ਰਿਹਾ ਪ੍ਰੋਸੈਸ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਸੀਂ ਕੀ ਪਾ ਰਹੇ ਹੋ ਖਾਣ ਪੀਣ ਲਈ, ਉਹ ਵੀ ਜ਼ਰੂਰ ਦੱਸਿਓ। ਜੇ ਕਿਸੇ ਮੇਰੇ ਵੀਰ ਨੇ ਕੋਈ ਜਾਣਕਾਰੀ ਲੈਣੀ ਆ ਤਾਂ ਉਹ ਵੀ ਆਪਾਂ ਨੂੰ ਮੈਸੇਜ ਕਰ ਸਕਦਾ, ਤੇ ਤੁਹਾਨੂੰ ਆਪਾਂ ਜਾਣਕਾਰੀ ਵੀ ਜ਼ਰੂਰ ਦੇਵਾਂਗੇ। ਤੇ ਆਪਣਾ ਮੇਨ ਮਨੋਰਥ ਹੀ ਇਹ ਆ ਵੀ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰੀਏ।